ਕੱਦੂਆਂ ਨੇ ਤਾਂ ਅਮਨ ਰੰਗ ਲਾ ਤੇ ਐਤਕੀ, ਹਨਾ? ਬਾਹਲੀ ਆਪਣੇ ਤਾਂ ਕੱਦੂ ਭਰਿੰਡੀਆਂ, ਆਹ ਦੇਖ ਲੈ ਲੈ।
ਕੱਚਾ ਕੱਚਾ ਨਾ ਪੂਰਾ।
ਹੈਂ, ਊਂ ਦੇਖੀ ਲੱਗਦਾ ਐਡਾ ਵੱਡਾ ਐ ਵੀ ਪੱਕਾ ਹੋਊਗਾ ਇਹ, ਹਨਾ? ਤੇ ਊਂ ਇੰਨਾ ਵਧੀਆ ਕੱਚਾ ਘਾਹ ਵਰਗਾ ਪਿਆ ਜਮਾਂ ਹੀ।
ਨਾ ਵਧੀਆ।
ਹੋਰ ਆਪਣੇ ਵਧੀਆ, ਉਹ ਬੀ ਵਧੀਆ ਸੀ ਇਹਦਾ।
ਐਤਕੀ ਵੀ ਵਧੀਆ ਸੀ ਆਪਣੇ, ਸਾਰੀ ਵਧੀਆ ਸੀ।
ਸਾਰੀ ਸਬਜ਼ੀਆਂ ਐਤਕੀ ਵਧੀਆ ਲੱਗੀਆਂ ਨੇ, ਹੋਰ।
ਵਧੀਆ ਸੀ।
ਪੂਰੇ ਵਧੀਆ ਸੀ। ਉਹ ਤੂੰ ਅੰਦਰ ਕਿਹਦੇ ਨਾਲ ਗੱਲ ਕਰਦੀ ਸੀ ਪੁੱਤ?
ਉਹ ਤਾਂ ਮੰਮੀ ਦਾ ਫੋਨ ਆਇਆ ਸੀਗਾ ਉੱਥੋਂ ਵਾਲੀ ਦਾ।
ਹਾਂ।
ਉਹ ਬਸ ਐਂ ਗੱਲ ਕਰਦੇ ਸੀ ਜੇ ਰਿਸ਼ਤੇਦਾਰੀ ਚ ਮੁੰਡਾ ਸੀਗਾ ਆਪਣੇ।
ਅੱਛਾ।
ਉਹ ਨਸ਼ਾ ਪੱਤਾ ਬਾਹਲਾ ਕਰਨ ਲੱਗ ਗਿਆ, ਉਹਦੇ ਮਾਂ ਪਿਓ ਬਾਹਲੇ ਦੁਖੀ ਨੇ, ਉਹਦੀ ਗੱਲ ਜੀ ਕਰਦੇ ਸੀਗੇ।
ਅੱਛਾ।
ਕਹਿੰਦੇ ਅੱਜ ਕੱਲ੍ਹ ਵੀ ਹਨਾ ਕਿਹੋ ਜਿਹੇ ਲੋਕ ਆ, ਕਿਹੋ ਜਿਹਾ ਜ਼ਮਾਨਾ ਜਿਹਾ ਆ ਗਿਆ, ਬਾਹਲਾ ਹੀ ਬੁਰਾ ਹਾਲ ਆ ਵਿਚਾਰੇ ਦਾ, ਉਹਦਾ ਨਸ਼ਾ ਪੱਤਾ ਕਰਦੇ ਆ, ਕਰਦਾ ਗਾ ਨਾ ਕੋਈ ਕੰਮ ਕਰਦਾ ਗਾ, ਬਸ ਆਹ ਮਾਰ ਕੁਟਾਈਆਂ ਕਰਦਾ ਰਹਿੰਦਾ।
ਇਹ ਪੁੱਤ ਐਂ ਆ, ਜਿਹੜਾ ਨਾ ਲਾ ਲੈ ਆਪਣੇ ਗਰੀਬ ਘਰ ਦਾ ਜਵਾਕ ਹੁੰਦਾ ਹੈਗਾ, ਉਹ ਨਾ ਤਾਂ ਦੇਖ ਪਹਿਲਾਂ ਤਾਂ ਉਹਨੂੰ ਬਚਪਨ ਦੇ ਵਿੱਚੋਂ ਹੀ ਜਦੋਂ ਇੱਧਰੋਂ ਵੀ ਆ ਗਿਆ ਕਿਸੇ ਨੇ ਘੂਰਤਾ, ਇੱਧਰੋਂ ਵੀ ਆ ਗਿਆ ਕਿਸੇ ਨੇ ਘੂਰਤਾ, ਗਰੀਬ ਘਰ ਦੇ ਵਿੱਚ ਖਾਣ ਨੂੰ ਤਾਂ ਕੁਛ ਮਿਲਦਾ ਨਹੀਂ ਪੁੱਤ ਉਹਨੂੰ। ਉਹ ਫਿਰ ਜਦੋਂ ਅਗਲਾ ਘੂਰੀ ਜਾਂਦਾ, ਜਵਾਕ ਚਿੜਚਿੜਾ ਹੋ ਜਾਂਦਾ।
ਚਿੜਚਿੜਾ ਹੋ ਜਾਂਦਾ।
ਉਹ ਚਿੜਚਿੜਾ ਹੋ ਕੇ ਉਸ ਤੋਂ ਬਾਅਦ ਲਾ ਲੈ ਆਪਾਂ ਕਹਿ ਦਿੰਦੇ ਹਾਂ ਵੀ ਚੱਲ ਵਗ ਜਾ ਵੀ, ਦੋ ਕਿਤਾਬਾਂ ਚੱਕ ਲੈ, ਸਕੂਲ ਵਗ ਜਾ, ਝੋਲਾ ਲੈ ਜਾ ਚੱਕ ਕੇ। ਤੇ ਉਹ ਵਿਚਾਰਾ ਸਕੂਲ ਜਾਣ ਲੱਗ ਜਾਂਦਾ। ਉਹ ਜਦੋਂ ਸਕੂਲ ਵਗ ਜਾਂਦਾ ਕਿ ਦੋਸਤ ਇਹੋ ਜਿਹੇ ਹੋ ਜਾਂਦੇ ਨੇ, ਹਨਾ?
ਹਾਂ।
ਇਹ ਜਿਹੜੇ ਅਮੀਰ ਘਰ ਦੇ ਹੁੰਦੇ ਆ, ਕੋਈ ਤਕੜਾ ਹੁੰਦਾ ਮਾੜਾ ਮੋਟਾ, ਉਹ ਤਾਂ ਅਗਲਾ ਫੀਸਾਂ ਭਰੀ ਜਾਂਦਾ, ਤੇ ਜਿਹੜਾ ਜਿਹੜਾ ਗਰੀਬ ਹੁੰਦਾ ਵਿਚਾਰਾ, ਉਹ ਫੀਸਾਂ ਕਿੱਥੋਂ ਭਰੂ ਪੁੱਤ?
ਉਹ ਤਾਂ
ਉਹਨਾਂ ਦੇ ਤਾਂ ਮਸਾਂ ਹੁਣ ਲਾ ਲੈ ਵੀ ਘਰੇ ਖਾਣ ਨੂੰ ਮਸਾਂ ਕੁਛ ਆਉਂਦਾ ਹੈਗਾ। ਹੁਣ ਅਮੀਰ ਘਰ 'ਚ ਤਾਂ ਕੇਲੇ ਸਿਓ ਪਏ ਹੁੰਦੇ ਨੇ, ਹੁਣ ਗਰੀਬ ਘਰ ਕੇਲਾ ਕਿੱਥੋਂ ਖਾ ਲੂਗਾ ਜਵਾਕ? ਵਿੱਚ ਤਾਂ ਇਹ ਨਹੀਂ ਪਤਾ ਵੀ ਕੇਲਾ ਖਾਈਦਾ ਕਿਵੇਂ ਆ ਕਿਸੇ ਨੂੰ। ਹੁਣ ਇਹ ਵੀ ਗਰੀਬ ਘਰ ਦੇ ਇੰਨੇ ਉਹ ਹੁੰਦੇ ਨੇ, ਔਖੇ ਨੇ ਇਹ ਟਾਈਮ ਕੱਢਣੇ।
ਉਹ ਤਾਂ ਹੈ।
ਉਹ ਜਦੋਂ ਫਿਰ ਉਹ ਲਾ ਲੈ ਵੀ ਤੂੰ ਪੜ੍ਹਨ ਲੱਗ ਜਾਂਦਾ ਜਵਾਕ, ਉੱਥੇ ਨਹੀਂ ਫਿਰ ਉਹਨੂੰ ਜਵਾਕ ਟਿਕਣ ਦਿੰਦੇ।
ਉਹ ਤਾਂ
ਹੈਂ, ਉੱਥੇ ਕੁਛ ਨਾ ਕੁਛ ਕਹੀ ਜਾਂਦੇ ਨੇ। ਤੇ ਉੱਥੇ ਕਹੀ ਜਾਂਦੇ ਨੇ, ਉਹ ਖਿਝ ਫੇਰ ਖਿਝ ਕਰਦਾ ਆ ਕੇ, ਫੇਰ ਉਹ ਚਿੜਚਿੜਾ ਹੁਣ ਤੋਂ ਜ਼ਿਆਦੇ ਹੋ ਜਾਂਦਾ, ਬੈਗ ਮਾਰਦਾ ਆ ਕੇ ਘਰੇ, ਤੇ ਮੈਨੂੰ ਫਲਾਣਾ ਐਂ ਕਹਿੰਦਾ, ਮੈਨੂੰ ਫਲਾਂ ਮੁੰਡਾ ਐਂ ਕਹਿੰਦਾ ਮੈਨੂੰ, ਮੈਂ ਨਹੀਂ ਪੜ੍ਹਦਾ, ਮੈਂ ਨਹੀਂ ਜਾਂਦਾ। ਜਦੋਂ ਕੁਛ ਮਿਲਦਾ ਨਹੀਂ, ਕੀ ਕਰੇ, ਹਨਾ?
ਕੀ ਕਰੇ?
ਉਹ ਕਿਹੜਾ ਕਿਸੇ ਨੂੰ ਕਿਹੜਾ ਪਤਾ ਹੁੰਦਾ ਵੀ ਕਾਹਦੇ ਪਿੱਛੇ ਰੋਂਦਾ ਇਹ, ਨਾ ਕੋਈ ਪੁੱਛਦਾ ਹੈਗਾ ਵੀ ਤੂੰ ਭਾਈ ਕਾਹਦੇ ਪਿੱਛੇ ਰੋਂਦਾ, ਇੰਨਾ ਚਿੜਚਿੜਾ ਤੂੰ ਕਿਉਂ ਐਂ ਕਰਦਾ, ਹਨਾ? ਉਹ ਢਿੱਡ ਦੀ ਗੱਲ ਦੱਸਦਾ ਹੀ ਨਹੀਂ ਲਾ ਲੈ ਕਿਸੇ ਨੂੰ, ਉਹ ਆਪਦੇ ਢਿੱਡ 'ਚ ਹੀ ਬਸ ਕਰੀ ਜਾਂਦਾ ਅੱਟੇ ਸੱਟੇ ਵੀ ਕਿਵੇਂ ਕਰਾਂ ਹੁਣ ਮੈਂ, ਹਨਾ?
ਸਹੀ ਹੈ। ਹਾਂ।
ਤੇ ਲਾ ਲੈ ਜਦੋਂ ਮਾੜਾ ਜਿਹਾ ਉਹ ਛੋਟੀ ਕਲਾਸ 'ਚੋਂ ਅੱਗੇ ਜਾਂਦਾ, ਪੜ੍ਹਦਾ ਤਾਂ ਹੁੰਦਾ ਹੀ ਨਹੀਂ, ਨਲਾਇਕ ਹੀ ਹੋਇਆ ਰਹਿੰਦਾ ਉਹ। ਤੇ ਜਦੋਂ ਲਾ ਲੈ ਤੂੰ ਮਾੜਾ ਮੋਟਾ ਅੱਗੇ ਵੱਡੀ ਕਲਾਸ 'ਚ ਵਗ ਗਿਆ, ਫੇਰ ਉਹਨੂੰ ਹੋਰ ਜਵਾਕ ਮਿਲ ਜਾਂਦੇ ਨੇ। ਕਿਉਂ? ਤਕੜੇ ਦਾ ਤਾਂ ਹਰ ਕੋਈ ਸੰਗ ਕਰਦਾ, ਸਾਥ ਕਰਦਾ, ਅਮੀਰ ਜਵਾਕ ਦਾ ਤਾਂ। ਜਿਹੜਾ ਹੁਣ ਗਰੀਬ ਹੁੰਦਾ, ਉਹਨੂੰ ਕੋਈ ਨਹੀਂ ਪੁੱਛਦਾ।
ਕੋਈ ਨਹੀਂ ਪੁੱਛਦਾ।
ਉਹ ਫਿਰ ਇਹੋ ਜਿਹੇ ਕੰਮਾਂ 'ਚ ਹੀ ਪੈ ਜਾਂਦਾ ਜਵਾਕ। ਉਹ ਫਿਰ ਕੀ ਹੁੰਦਾ, ਲਾ ਲੈ ਤੂੰ ਜਦੋਂ ਉੱਧਰੋਂ ਵੀ ਆਇਆ, ਕਿਸੇ ਨੇ ਮੁੱਕੀ ਮਾਰੀ, ਸਕੂਲ 'ਚ ਮਾਰਦੇ ਨੇ, ਥੱਪੜ ਮਾਰਦੇ ਆ ਵੀ ਤੇਰੇ, ਚੱਲ ਓਏ, ਤੇਰੀ ਕੀ ਔਕਾਤ ਆ ਸਾਡੇ ਕੋਲੇ ਲੱਗਣ ਦੀ। ਚੱਲ ਜਵਾਕ ਹੋਰ ਪਰਾਂ ਹੋ ਜਾਂਦਾ।
ਹੋ
ਬਸ ਉਹ ਫਿਰ ਦੂਜੀ ਮਾੜੀ ਸੰਗਤ 'ਚ ਪੈ ਜਾਂਦਾ ਉਹ।
ਹੂੰ, ਉਹਦਾ ਵੀ ਨਸ਼ੇ ਪੱਤੇ
ਹਾਂ, ਬਸ ਉਹ ਨਸ਼ੇ ਪੱਤੇ 'ਚ ਪੈ ਜਾਂਦਾ ਜਵਾਕ। ਦੋ ਜੁੱਟ ਹੋ ਜਾਂਦੇ ਨੇ, ਲਾ ਲੈ ਜੇ ਦੋ ਗਰੀਬ ਘਰ ਦੇ ਹੋਣਗੇ, ਉਹ ਮਾੜੀ ਸੰਗਤ 'ਚ ਪੈ ਜਾਂਦੇ ਨੇ, ਫਿਰ ਉਹ ਬਸ ਉਹ ਨਸ਼ਿਆਂ ਤੇ ਲੱਗ ਜਾਂਦੇ ਨੇ। ਫਿਰ ਲਾ ਲੈ ਵੱਡਿਆਂ ਨੂੰ ਪਤਾ ਲੱਗਦਾ ਵੀ ਇਹ ਕੀ ਖਾਂਦਾ ਏ, ਉਹ ਤੂੰ ਕੀ ਖਾਂਦਾ, ਤੂੰ ਸਾਨੂੰ ਵੀ ਦੇ ਦੇ ਖਾਣ ਨੂੰ ਭੋਰਾ, ਹੈਂ, ਵੀ ਤੂੰ ਐਂ ਹੋਇਆ ਰਹਿਣਾ। ਤੇ ਉਹ ਫਿਰ ਭਾਈ ਜਿਹੜਾ ਅਮੀਰ ਘਰ ਦਾ ਹੁੰਦਾ ਉਹ ਲੈ ਲੈਂਦਾ, ਉਹ ਲੱਗ ਗਏ। ਨਾਲੇ ਤਾਂ ਦੇਖ ਗਰੀਬ ਘਰ ਦਾ ਪੱਟਿਆ ਜਾਂਦਾ, ਨਾਲੇ ਅਮੀਰ ਘਰ ਦਾ ਪੱਟਿਆ ਜਾਂਦਾ, ਜਿਹੜੇ ਤਕੜੇ ਹੁੰਦੇ ਨੇ। ਤੇ ਅਮੀਰ ਤਾਂ ਫਿਰ ਲਾ ਲੈ ਵੀ ਘਰੇ ਬਹਿ ਕੇ ਲਾਈ ਜਾਂਦੇ ਨੇ।
ਹਾਂ, ਉਹ ਤਾਂ ਹੈ, ਉਹਦਾ ਪੈਸਾ
ਲੁੱਕ ਸਿਪ ਕੇ ਲਾਈ ਜਾਂਦੇ ਨੇ, ਪੈਸਾ ਹੁੰਦਾ। ਤੇ ਗਰੀਬ ਜਿਹੜਾ ਹੁੰਦਾ ਉਹ ਫਿਰ ਵੱਡਿਆਂ ਤੋਂ ਮੰਗਣ ਲੱਗ ਜਾਂਦਾ, ਅੱਜ ਤੁਸੀਂ ਤੁਹਾਡੇ ਕੋਲ ਹੈਗਾ ਮੈਨੂੰ ਦੇ ਦਿਓ। ਫਿਰ ਉਹ ਕਿੱਥੋਂ ਦਿੰਦੇ ਨੇ? ਫਿਰ ਉਹ ਬਸ ਲੜਾਈ ਝਗੜਾ ਹੋ ਜਾਂਦਾ। ਬਸ ਫਿਰ ਲਾ ਲੈ ਵੀ ਤੂੰ ਗਰੀਬ ਦੀ ਤਾਂ ਜ਼ਿੰਦਗੀ ਗਈ ਖੂਹ ਖਾਤੇ 'ਚ। ਫਿਰ ਨਾ ਉਹ ਕੋਈ ਕੰਮ ਕਰਦਾ, ਨਾ ਉਹ ਕੋਈ, ਬਸ ਅੰਦਰ ਬਹਿ ਕੇ ਵੱਡੇ ਜਿਹੜੇ ਦਿੰਦੇ ਆ ਉਹ ਖਾ ਲੈਂਦਾ। ਉਹ ਮਾਰ ਕੁੱਟ ਮਾਰ, ਲੜਾਈਆਂ ਝਗੜੇ। ਫਿਰ ਪਿੰਡ ਦੇ ਕਹਿਣ ਲੱਗ ਜਾਂਦੇ ਨੇ, ਆ ਤੁਹਾਡਾ ਮੁੰਡਾ ਤਾਂ ਨਸ਼ੇ ਖਾਂਦਾ, ਸਾਡਿਆਂ ਨੂੰ ਵੀ ਪੱਟਤਾ ਇਹਨਾਂ ਨੇ ਤਾਂ। ਉਹ ਐਂ ਤਾਂ ਪਤਾ ਨਹੀਂ ਹੁੰਦਾ ਵੀ ਸ਼ੁਰੂ ਤੋਂ ਹੀ ਜਵਾਕ ਦਾ ਕਿਵੇਂ ਹੋਇਆ ਹਨਾ, ਹਾਂ, ਕਿਵੇਂ ਪਲਿਆ ਇਹ।
ਵੱਡੇ ਹੋ ਕੇ ਚੋਰੀਆਂ ਡਾਕੇ ਫਿਰ ਇਹੋ ਜਿਹਾ ਕੁਛ ਕਰਨ ਲੱਗ ਜਾਂਦੇ।
ਫਿਰ ਤਾਂ ਕਰਨਗੇ। ਉਹ ਇੱਕ ਕਿਹੜੀ ਫਿਲਮ ਤੀ ਉਹ ਦੇਖ, ਕੀ ਸੀ ਉਹਦਾ ਨਾਮ, ਗੈਂਗਸਟਰ ਬਣ ਗਿਆ ਤੇ ਜਿਹੜਾ ਮੁੰਡਾ।
ਸੁੱਖਾ ਕਾਹਨੂੰ।
ਹਾਂ, ਉਹਦੀ ਉਹ ਦੇਖ ਲੈ ਤੂੰ, ਉਹ ਬਣਿਆ ਹੀ ਸੀ।
ਹਾਂ।
ਉਹ ਵੀ ਇੱਕ ਗਰੀਬ ਘਰ ਦਾ ਹੀ ਹੁੰਦਾ, ਜਮਾ ਦੇਸੀ ਸਿੰਪਲ ਬੰਦਾ ਹੁੰਦਾ ਉਹ। ਦੇਖ ਲੈ ਉਹਦਾ ਪਿਓ ਹਨਾ, ਉਹਨੂੰ ਮੁੰਡੇ ਜਦੋਂ ਕੁਛ ਕਹਿੰਦੇ ਨੇ ਉੱਥੇ ਸਕੂਲ ਦੇ ਵਿੱਚ, ਮੁੰਡਿਆਂ ਨੂੰ ਹੀ ਮਾਰਦਾ ਹੁੰਦਾ, ਉਹ ਕੁੱਟ ਕੇ ਸੱਟ ਦਿੰਦਾ ਮੁੰਡਿਆਂ ਨੂੰ। ਉਹ ਫੇਰ ਉਸ ਤੋਂ ਬਾਅਦ ਉਹ ਐਂ ਬਣਿਆ ਸੀਗਾ। ਉਹ ਖਿਝ ਮੰਨਦਾ ਉਹ ਵੀ ਮੈਨੂੰ ਉਹ ਉਹਦੇ ਬਾਪੂ ਕੋਲੇ ਲਾਂਭਾ ਲੈ ਕੇ ਆਉਂਦਾ ਜਦੋਂ ਉਹ ਮੁੰਡਾ ਦੇਖ ਲੈ, ਉਹ ਕਹਿ ਦਿੰਦਾ ਬਾਪੂ ਪਹਿਲਾਂ ਇਹ ਮੈਨੂੰ ਕਹਿੰਦੇ ਨੇ, ਜਦੋਂ ਕਹਿੰਦਾ ਇਹ ਮੈਨੂੰ ਕਹਿੰਦੇ ਨੇ ਕੁਛ, ਕਹਿੰਦਾ ਫੇਰ ਤਾਂ ਇਹਨਾਂ ਦੀ ਐਂ ਪੈਣਗੀਆਂ।
ਉਹੀ ਆ ਨਾ ਫਿਰ ਖਿਝ ਨਾਲ।
ਹਾਂ, ਫੇਰ ਉਹਨੇ ਦੇਖ ਕਿਸੇ ਧੀ ਭੈਣ ਦੀ ਇੰਨੀ ਕਰਦਾ ਸੀ ਉਹ ਬਾਹਲੀ ਜ਼ਿਆਦੇ। ਫਿਰ ਇਹ ਜਿਹੜੇ ਨਾਲ ਦੇ ਹੁੰਦੇ ਨੇ ਇਹੀ ਦੇਖ ਤੂੰ ਧੋਖਾ ਦੇ ਜਾਂਦੇ ਨੇ। ਧੋਖਾ ਕਿਹਨੇ ਦਿੱਤਾ ਸੀ? ਉਹਦੇ ਦੋਸਤ ਨੇ, ਵੱਡੇ ਉਹਦੇ ਨਾਲ ਗੈਂਗਸਟਰ ਨਾਲ ਰਲ ਕੇ। ਫਿਰ ਦੇਖ ਲੈ ਜਿਹੜਾ ਪਿਸਤੌਲ ਉਹਨੇ ਖਰੀਦਿਆ ਤੀ, ਉਸੇ ਪਿਸਤੌਲ ਨਾਲ ਉਹਨੂੰ ਮਾਰਿਆ ਤੀ। ਨਾਲੇ ਉਹਨੂੰ ਉਹ ਦੇਖਦਾ ਸੀ, ਉਹਦੇ ਤੇ ਲਿਖਿਆ ਹੋਇਆ ਤੀ ਮੂਹਰੇ, ਉਹ ਪੰਜਾ ਜਾਂ ਕੀ ਹੁੰਦਾ ਇਸ, ਹਾਂ, ਉਹ ਲਿਖਿਆ ਹੋਇਆ ਤੀ। ਜਦੋਂ ਉਹਨੇ ਲੈਤਾ ਤੀ ਨਾ ਉਹ ਪਿਸਤੌਲ, ਉਹਦੇ ਤੇ ਉਹ ਅੱਖਰ ਲਿਖਿਆ ਹੋਇਆ ਤੀ। ਫਿਰ ਦੇਖ ਲੈ ਤੂੰ ਉਸੇ ਅੱਖਰ ਦਾ ਜਦੋਂ ਉਹ ਦਿਖਾਇਆ ਨਾ, ਉਹੀ ਦਿਖਾਇਆ ਸੀ। ਹਾਂ, ਇਹ ਕਹਿੰਦੇ ਨਾਲ ਦੀ ਮਰਵਾ ਦਿੰਦੇ ਹੁੰਦੇ ਨੇ, ਨਾਲ ਦੀ ਉਹਨੂੰ ਬਣਾ ਦਿੰਦੇ ਹੁੰਦੇ ਨੇ।
ਉਹੀ ਹੈ ਨਾ, ਕੁਛ ਸਰਕਾਰਾਂ ਉਹਨਾਂ ਤੋਂ ਕੰਮ ਲੈਂਦੀਆਂ ਨੇ, ਫਿਰ ਬਾਅਦ ਚ ਉਹਨਾਂ ਨੂੰ ਉਹ ਕਰ ਦਿੰਦੀਆਂ ਨੇ।
ਬਸ ਉਹ ਫਿਰ
ਨੌਜਵਾਨ ਪੀੜ੍ਹੀ ਨੂੰ ਪਹਿਲਾਂ ਖਰਾਬ ਕਰ ਦਿੰਦੀਆਂ ਨੇ, ਕੰਮ ਲੈ ਕੇ ਬਾਅਦ ਚ ਉਹਨਾਂ ਨੂੰ ਮਰਵਾ ਦਿੰਦੀਆਂ ਨੇ।
ਉਹੀ ਤਾਂ ਹੁਣ ਗੱਲ ਤੀ। ਹੁਣ ਦੇਖੋ ਸਰਕਾਰ ਦੇ ਵਿੱਚ ਫਲਾਣੇ ਨੇ ਨਸ਼ਾ ਦੇਤਾ, ਧਮਕੇ ਨੇ ਦੇਤਾ, ਇਹ ਸਾਮਰ ਤੱਕ ਤੀਵੀਆਂ ਵੇਚਦੀਆਂ ਨੇ। ਇਹ ਆਈ ਆ ਬਸ, ਜਦੋਂ ਕੋਈ ਕਿਸੇ ਦਾ ਲਾ ਲੈ ਗਰੀਬ ਘਰ ਦਾ ਪੁੱਤ ਧੀ ਪੱਟਿਆ ਜਾਂਦਾ, ਬਸ ਪੱਟਿਆ ਜਾਂਦਾ ਅਮਨ, ਉਹਨਾਂ ਦਾ ਕੁਛ ਨਹੀਂ। ਫਿਰ ਮਾਵਾਂ ਰੋਂਦੀਆਂ ਨੇ, ਮਾਵਾਂ ਕਰਨ ਵੀ ਕੀ, ਫਿਰ ਉਹਨਾਂ ਦੀ ਕਿਹੜਾ ਬਾਹ ਚੱਲਦੀ ਆ, ਕਿਹੜਾ ਦੱਸਦੇ ਨੇ।
ਤੂੰ ਸੋਚ ਹੁਣ ਜਿਹਦੀ ਭੈਣ ਵਿਆਹੁਣ ਵਾਲੀ ਹੁੰਦੀ ਹੈ, ਜਿਹੜਾ ਖਾਣ ਲੱਗ ਜਾਂਦੇ ਨੇ ਉਹ ਕੀ ਕਰਨਗੇ?
ਕੀ ਕਰ
ਜਾਂ ਜਿਹੜੇ ਖਾਂਦੇ ਆ ਨਿੱਕੇ ਨਿੱਕੇ ਜਵਾਕ, ਉਹਨਾਂ ਦੇ ਪਰਿਵਾਰ ਰੁਲ ਗਏ, ਉਹ ਕੀ ਕਰਨ, ਹਨਾ?
ਘਰ ਪੱਟੇ ਗਏ ਅਗਲਿਆਂ ਦਾ ਸਾਰਾ ਬਸ।
ਹਾਂ, ਘਰ ਪੱਟੇ ਜਾਂਦੇ ਨੇ। ਬਸ ਆਪਾਂ ਹੀ ਕਹਿੰਦੇ ਹਾਂ ਹਨਾ ਵੀ ਚੱਲ ਜੇ ਕਿਸੇ ਨੂੰ ਪਤਾ ਲੱਗਦਾ ਵੀ ਫਲਾਣੇ ਦਾ ਜਵਾਕ ਕੋਈ ਨਹੀਂ ਪੜ੍ਹ ਸਕਦਾ, ਵੀ ਉਹਦੀ ਮਾੜੀ ਮੋਟੀ ਕੋਈ ਸਹਾਇਤਾ ਕਰੇ ਬੰਦਾ, ਹਨਾ।
ਹਾਂ, ਸਹਾਇਤਾ ਕਰੇ, ਹਾਂ।
ਹਾਂ, ਉਹਨੂੰ ਪਤਾ ਤਾਂ ਲੱਗ ਹੀ ਜਾਂਦਾ। ਸਕੂਲ ਦੇ ਵਿੱਚ ਵੀ ਹੁਣ ਬੱਚੇ ਪੜ੍ਹਦੇ ਨੇ, ਫੋਨ ਬਥੇਰਾ ਦੇਖਦੇ ਨੇ, ਵੀ ਉਹਦੀ ਭਾਈ ਨਾਲ ਦੇ ਦੀ ਸਹਾਇਤਾ ਕਰੋ, ਕੋਈ ਗਲਤ ਕੰਮਾਂ 'ਚ ਨਾ ਪਵੇ।
ਉਹ ਤਾਂ ਹੈ।
ਜੇ ਹੁਣ ਕੋਈ ਸਹਾਇਤਾ ਕਰੂਗਾ ਤਾਂ ਫਿਰ ਬੱਚਾ ਉੱਧਰ ਨੂੰ ਨਹੀਂ ਜਾਂਦਾ। ਇਹ ਆਪਣੀ ਉਹ ਕਹਿੰਦੇ ਨੇ ਕਿ ਅਗਲਾ ਜੇ ਘਰ ਤਾਂ ਆਪਦਾ ਖਰਾਬ ਕਰਦਾ ਹੁੰਦਾ, ਲੋਕ ਗਾਲਾਂ ਕੱਢਦੇ ਹੁੰਦੇ ਨੇ। ਅਗਲਾ ਕਹਿੰਦਾ ਸਾਲੇ ਨੇ ਉਹ ਸਾਰਾ ਵਾਹਣ ਖਾ ਲਿਆ, ਉਹਨੂੰ ਲੋਕ ਗਾਲਾਂ ਕੱਢਦੇ ਨੇ।
ਖਾ ਲਿਆ।
ਜੇ ਕੋਈ ਬਣਾਉਂਦਾ ਆਪਦਾ ਹੁੰਦਾ, ਲੋਕ ਉਹਨੂੰ ਸ਼ਾਬਾਸ਼ੇ ਦਿੰਦੇ ਹੁੰਦੇ ਨੇ।
ਸ਼ਾਬਾਸ਼ੀ ਦਿੰਦੇ ਨੇ।
ਅਗਲਾ ਕਹਿੰਦਾ ਓਏ ਫਲਾਣੇ ਨੇ ਦੇਖੀ ਇੱਕ ਕਿੱਲਾ ਗਹਿਣੇ ਲੈ ਲਿਆ, ਬੈ ਲੈ ਲਿਆ, ਓਏ ਅੱਜ ਤਾਂ ਅੱਜ ਗਹਿਣੇ ਲੈ ਲਿਆ, ਕੱਲ੍ਹ ਨੂੰ ਬੈ ਲਊਗਾ ਇਹ, ਦੇਖੀ ਕਿੰਨਾ ਕੰਮ ਕਰਦਾ।
ਹੂੰ ਹੂੰ
ਉਹਦੀ ਸ਼ਾਬਾਸ਼ੀ ਹੁੰਦੀ ਹੈ।
ਹੂੰ।
ਖਾਂਦਾ ਤਾਂ ਉਹ ਆਪਦਾ ਹੀ ਹੁੰਦਾ, ਉਹ ਕਿਹੜਾ ਕਿਸੇ ਦਾ ਖਾਂਦਾ ਹੁੰਦਾ, ਆਪਦੇ ਪਿਓ ਦਾ ਹੀ ਖਾਂਦਾ ਹੁੰਦਾ।
ਉਹ ਤਾਂ ਹੈ।
ਉਹਨੂੰ ਤਾਂ ਵੀ ਲੋਕ ਗਾਲਾਂ ਕੱਢਦੇ ਨੇ। ਕਹਿੰਦੇ ਨੇ ਮਾਂ ਪਿਓ ਦਾ ਜਿਹੜਾ ਕੋਈ ਬਣਾਇਆ ਹੁੰਦਾ ਉਹਨੂੰ ਭੋਰਾ ਵਧਾ ਲਓ, ਉਹਨੂੰ ਘਟਾਓ ਨਾ।
ਹਾਂ, ਘਟਾਓ ਨਾ। ਉਹ ਤਾਂ ਹੈ।
ਹਾਂ, ਉਹ ਜਿਹੜਾ ਘੱਟ ਜਾਂਦਾ ਉਹ ਅਮਨ ਕਿਸੇ ਕਿਸੇ ਖਾਤੇ 'ਚ ਨਹੀਂ ਜਾਂਦਾ, ਉਹ ਮੁੜ ਕੇ ਤਾਂ ਬਣਦਾ ਤਾਂ ਹੈ ਨਹੀਂਗਾ।
ਬਣਦਾ ਤਾਂ ਹੈ।
ਹਾਂ, ਹੁਣ ਤਾਂ ਲਾ ਲੈ ਜੇ ਆਪਾਂ 100 ਰੁਪਈਏ ਦੀ ਉਧਾਰ ਚੀਜ਼ ਲਿਆਏ, ਉਹ ਆਪਾਂ ਤੋਂ ਮੋੜਿਆ ਨਹੀਂ ਜਾਂਦਾ, ਨਹੀਂ ਮੁੜਦਾ।
ਮੋੜਿਆ ਨਹੀਂ ਨਹੀਂ ਮੁੜਦਾ ਅੱਜ ਕੱਲ੍ਹ।
ਉਹ ਆਪਾਂ ਉਹ ਗਲੀ ਛੱਡ ਕੇ ਬਾਜ਼ਾਰ ਵਾਲੀ ਹੋਰ ਗਲੀ ਲੰਘ ਜਾਂਗੇ, ਉਹ ਗਲੀ ਨਹੀਂ ਆਪਾਂ ਜਾਂਦੇ।
ਹੂੰ।
ਪਰ ਜਿਹੜਾ ਬੰਦਾ ਮਿਹਨਤ ਕਰਦਾ ਹੈ ਨਾ, ਉਹਨੂੰ ਸਭ ਕੁਛ ਹੈ, ਉਹਨੂੰ ਪਰਮਾਤਮਾ ਆਪੇ ਵਰ ਦਿੰਦਾ।
ਸਭ ਕੁਛ।
ਵਾਹਿਗੁਰੂ ਸੱਚੇ ਪਾਤਸ਼ਾਹ। ਬਸ ਵੀ ਦੁਨੀਆ ਆਪਾਂ ਹੀ ਸੋਚਦੇ ਹਾਂ ਵੀ ਕਿਸੇ ਦਾ ਵੀ ਧੀ ਪੁੱਤ ਨਸ਼ੇ 'ਤੇ ਨਾ ਲੱਗੇ, ਉਹਨੂੰ ਹਰ ਇੱਕ ਨੂੰ,
ਹਾਂ, ਚਲੋ ਕਿਸੇ ਦੀ ਮਦਦ ਕਰੋ ਹਨਾ, ਕਿਸੇ ਨੂੰ ਕੋਈ ਲੋੜ ਆ ਉਹਨੂੰ ਚੰਗਾ ਮੰਦਾ ਨਾ ਕਹੋ।
ਹਾਂ, ਹਰ ਇੱਕ ਨੂੰ ਬਚਾਓ। ਜੇ ਕਿਸੇ ਨੂੰ ਪਤਾ ਲੱਗਦਾ ਉਹਨੂੰ ਪੁੱਛੋ ਵੀ ਭਾਈ ਤੂੰ ਕਿਉਂ ਇਹੋ ਜਿਹੇ ਕੰਮ ਕਰਦਾ, ਵੀ ਜ਼ਿੰਦਗੀ ਖਰਾਬ ਆ, ਅੱਗੇ ਤੈਨੂੰ ਕੋਈ ਰੱਬ ਤਾਂ ਉੱਤੋਂ ਹਨਾ ਸੱਟਣ ਨਹੀਂ ਲੱਗਿਆ, ਜੇ ਤੂੰ ਦਸਾਂ ਨੌਹਾਂ ਦੀ ਕਿਰਤ ਕਰੇਂਗਾ ਤਾਂ ਤੂੰ ਖਾਵੇਂਗਾ।
ਹਾਂ, ਖਾਵੇਂਗਾ।
ਬਾਕੀ ਜਿਹੜੇ ਮਗਰ ਬੱਚੇ ਹੁੰਦੇ ਨੇ, ਪਰਿਵਾਰ ਹੁੰਦਾ ਆਪਦੇ, ਘਰ ਵਾਲੀ ਹੁੰਦੀ ਆ, ਉਹਨੂੰ ਵੀ ਦੇਖੋ ਵੀ ਇਹ ਹੁਣ ਆਪਣੇ ਘਰੇ ਇਹਨੂੰ ਵੀ ਕੁਛ ਚਾਹੀਦਾ।
ਚਾਹੀਦਾ ਵਾ।
ਹਾਂ, ਜੇ ਹੁਣ ਆਪਾਂ ਬੱਚਿਆਂ ਖਾਤਰ ਕਰਾਂਗੇ ਹਨਾ ਤਾਂ ਅੱਗੇ ਨਿਆਣੇ ਖੁਸ਼ ਰਹਿਣਗੇ, ਨਹੀਂ ਤਾਂ ਫਿਰ ਨਿਆਣਿਆਂ ਨੂੰ ਕੌਣ ਦੇਊਗਾ, ਕੋਈ ਬੇਗਾਨਾ ਤਾਂ ਆ ਕੇ ਦੇਣ ਨਹੀਂ ਲੱਗਿਆ।
ਉਹ ਤਾਂ ਹੈ, ਜਵਾਕਾਂ ਦੀ ਜ਼ਿੰਦਗੀ ਖਰਾਬ ਆ।
ਹਾਂ ਹਾਂ, ਬਾਕੀ ਰਿਸ਼ਤੇਦਾਰ ਭਾਈ ਉਹ ਹੈਗਾ, ਰਿਸ਼ਤੇਦਾਰ ਵੀ ਪਾਸਾ ਵੱਟ ਜਾਂਦੇ ਨੇ, ਕੋਈ ਕਿਸੇ ਨੂੰ ਨਹੀਂ ਦਿੰਦਾ ਭੁੱਖੇ ਮਰਦੇ ਨੂੰ।
ਕੋਈ ਨਹੀਂ, ਹਾਂ।
ਹਾਂ, ਕੋਈ ਨਹੀਂ ਕਿਸੇ ਦੀ ਸੁਣਦਾ ਗੱਲ, ਚਾਹੇ ਕੋਈ ਰੋਈ ਜਾਓ ਅੰਦਰ, ਪਿੱਟੀ ਜਾਓ ਕੋਈ। ਹਾਂ, ਪਰ ਜੇ ਐਂ ਲਾ ਲੈ ਕੋਈ ਪਤਾ ਲੱਗੂ ਕਿਸੇ ਨੂੰ, ਕੋਈ ਸਹਾਇਤਾ ਕਰੋ, ਕੋਈ ਮਦਦ ਕਰੋ ਗਰੀਬ ਦੀ, ਚੱਲ ਕੋਈ ਨਾ ਨਸ਼ਿਆਂ 'ਤੇ ਲੱਗੇ, ਕਿਸੇ ਦਾ ਪੁੱਤ ਨਾ ਪੱਟਿਆ ਜਾਵੇ। ਇਹੀ ਆ ਭਾਈ ਆਪਣੀ ਤਾਂ ਹਨਾ ਸਭ ਮੂਹਰੇ ਬੇਨਤੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ, ਜੇ ਆਪਾਂ ਕਿਸੇ ਵਾਸਤੇ ਚੰਗਾ ਸੋਚਾਂਗੇ ਤਾਂ ਉਹਦਾ ਵਾਹਿਗੁਰੂ ਚੰਗਾ ਹੀ ਕਰੂਗਾ। ਬਾਕੀ ਭਾਈ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਇਕ ਤੇ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।